ਹਾਜ਼ਰ ਹੋ ਜਾ।
ਬਾਬਾ ਮਹਿੰਦਰ ਸ਼ਾਹ ਜੀ ਕਾਦਰੀ ਨੱਲ ਵਾਲੇ ਪੀਰਾਂ ਦੇ ਨਾਂ ਤੇ ਬਹੁਤ ਸਾਰੀ ਮਾਇਆ, ਬਹੁਤ ਸਾਰਾ ਪਿਆਰ। ਸਾਡੇ ਬਾਬਾ ਜੀ ਬਾਬਾ ਹੰਸਰਾਜ ਸਰਕਾਰ, ਬਾਬਾ ਬੁੱਲੇ ਸ਼ਾਹ ਸਰਕਾਰ ਦੇ ਨਾਂ ਤੇ ਬਹੁਤ ਸਾਰਾ ਮਾਣ, ਬਹੁਤ ਸਾਰਾ ਪਿਆਰ।
ਜੈ ਹੋ, ਜੈ ਹੋ।
ਓ ਤੇਰੇ ਨਾਲ ਪ੍ਰੀਤਾਂ ਪਾਈਆਂ, ਲਾ ਦੀਂ ਹੁਣ ਤੋੜ ਤੂੰ ਸਾਈਆਂ।
ਤੇਰੇ ਨਾਲ ਪ੍ਰੀਤਾਂ ਪਾਈਆਂ, ਲਾ ਦੀਂ ਹੁਣ ਤੋੜ ਤੂੰ ਸਾਈਆਂ।
ਓ ਤੇਰੇ ਨਾਲ ਪ੍ਰੀਤਾਂ ਪਾਈਆਂ, ਲਾ ਦੀਂ ਹੁਣ ਤੋੜ ਤੂੰ ਸਾਈਆਂ।
ਤੇਰੇ ਨਾਲ ਪ੍ਰੀਤਾਂ ਪਾਈਆਂ, ਲਾ ਦੀਂ ਹੁਣ ਤੋੜ ਤੂੰ ਸਾਈਆਂ।
ਓ ਚੌਂਕੀ ਮੈਂ ਦਰ ਤੇਰੇ ਦੀ, ਓ ਚੌਂਕੀ ਮੈਂ ਦਰ ਤੇਰੇ ਦੀ, ਚੌਂਕੀ ਮੈਂ ਦਰ ਤੇਰੇ ਦੀ ਭਰਦੀ ਵੇ ਤੂੰ ਹਾਜ਼ਰ ਹੋ ਜਾ।
ਤਰਲੇ ਮੈਂ ਮਿੰਨਤਾਂ ਤੇਰੀਆਂ ਕਰਦੀ ਵੇ ਤੂੰ ਹਾਜ਼ਰ ਹੋ ਜਾ। ਤਰਲੇ ਮੈਂ ਮਿੰਨਤਾਂ ਤੇਰੀਆਂ ਕਰਦੀ ਵੇ ਤੂੰ ਹਾਜ਼ਰ ਹੋ ਜਾ।
ਓ ਦਰ ਤੇਰੇ ਚੌਂਕੀ ਆ ਕੇ ਭਰਦੀ ਵੇ ਤੂੰ ਹਾਜ਼ਰ ਹੋ ਜਾ।
ਜੈ ਹੋ, ਜੈ ਹੋ।
ਤੇਰੇ ਬਿਨ ਹੋਰ ਨਾ ਕੋਈ। ਪਰੀ ਵੀ ਆ ਗਈ ਆ, ਪਰੀ ਉੱਪਰ ਆ ਜਾ। ਪਰੀ ਦੇਖਦੀ ਆ ਵੀ ਭਾ ਕਿਹੜਾ ਹੈ। ਉਹ ਦੇ ਲੈ, ਦੀਦੀ ਨੂੰ ਆਵਾਜ਼ ਮਾਰ, ਉਹ ਦੇ, ਉਹ ਵੀ ਭੰਗੜਾ ਪਾਉਂਦੀ। ਦੀਦੀ ਨੂੰ ਆਵਾਜ਼ ਮਾਰ ਦੇ। ਦੀਦੀ ਆ ਜਾਓ, ਵਾਜਾਂ ਮਾਰਦਾ ਵਾ ਭਾ, ਵਾਜਾਂ ਮਾਰਦਾ। ਤੇਰੇ ਨਾਲ ਪ੍ਰੀਤਾਂ ਪਾਈਆਂ, ਲਾ ਦੀਂ ਤੂੰ ਤੋੜ ਤੂੰ ਸਾਈਆਂ।
ਤੇਰੇ ਨਾਲ ਪ੍ਰੀਤਾਂ ਪਾਈਆਂ, ਲਾ ਦੀਂ ਹੁਣ ਤੋੜ ਤੂੰ ਸਾਈਆਂ।
ਓ ਦਰ ਤੇਰੇ, ਦਰ ਤੇਰੇ, ਦਰ ਤੇਰੇ ਦੀ ਚੌਂਕੀ, ਦਰ ਤੇਰੇ ਦੀ, ਦਰ ਤੇ ਮੈਂ ਚੌਂਕੀ ਆ ਕੇ ਭਰਦੀ ਵੇ ਤੂੰ ਹਾਜ਼ਰ ਹੋ ਜਾ।
ਤਰਲੇ ਮੈਂ ਮਿੰਨਤਾਂ ਤੇਰੀਆਂ ਕਰਦੀ ਵੇ ਤੂੰ ਹਾਜ਼ਰ ਹੋ ਜਾ। ਤਰਲੇ ਮੈਂ ਮਿੰਨਤਾਂ ਤੇਰੀਆਂ ਕਰਦੀ ਵੇ ਤੂੰ
ਹਾਜ਼ਰ ਹੋ ਜਾ।
ਜੈ ਹੋ, ਜੈ ਹੋ, ਓ ਜੈ ਹੋ।
ਵੀਰਾ ਨੂਰਪੁਰੀ ਜੀ, ਜਿਨ੍ਹਾਂ ਦੀ ਕਲਮ ਤੋਂ ਇਹ ਰਚਨਾ ਲਿਖੀ ਹੋਈ ਹੈ, ਬਹੁਤ ਸਾਰਾ ਮਾਣ। ਸੁਣ ਲੈ ਮੇਰੀ ਅਰਜ਼ੋਈ, ਵੀਰੇ ਦਾ ਹੋਰ ਨਾ ਕੋਈ।
ਸੁਣ ਲੈ ਮੇਰੀ ਅਰਜ਼ੋਈ, ਵੀਰੇ ਦਾ ਹੋਰ ਨਾ ਕੋਈ।
ਓ ਸੁਣ ਲੈ ਮੇਰੀ ਅਰਜ਼ੋਈ, ਵੀਰੇ ਦਾ ਹੋਰ ਨਾ ਕੋਈ।
ਸੁਣ ਲੈ ਮੇਰੀ ਅਰਜ਼ੋਈ, ਵੀਰੇ ਦਾ ਹੋਰ ਨਾ ਕੋਈ।
ਤੇਰੇ ਨਾਮ ਦੀ ਲੋਰ ਮੈਨੂੰ, ਨਾਮ ਦੀ ਲੋਰ ਮੈਨੂੰ, ਨਾਮ ਦੀ ਲੋਰ ਮੈਨੂੰ ਚੜ੍ਹਦੀ ਵੇ ਤੂੰ ਹਾਜ਼ਰ ਹੋ ਜਾ।
ਤਰਲੇ ਮੈਂ ਮਿੰਨਤਾਂ ਤੇਰੀਆਂ ਕਰਦੀ ਵੇ ਤੂੰ ਹਾਜ਼ਰ ਹੋ ਜਾ। ਤਰਲੇ ਮੈਂ ਮਿੰਨਤਾਂ ਤੇਰੀਆਂ ਕਰਦੀ ਵੇ ਤੂੰ ਹਾਜ਼ਰ ਹੋ ਜਾ।
ਮਿੰਨਤਾਂ ਤੇਰੀਆਂ ਕਰਦੀ ਵੇ ਤੂੰ ਹਾਜ਼ਰ ਹੋ ਜਾ।
ਤਰਲੇ ਮੈਂ ਮਿੰਨਤਾਂ ਤੇਰੀਆਂ ਕਰਦੀ ਵੇ ਤੂੰ ਹਾਜ਼ਰ ਹੋ ਜਾ।
ਤਰਲੇ ਮੈਂ ਮਿੰਨਤਾਂ ਤੇਰੀਆਂ ਕਰਦੀ ਵੇ ਤੂੰ ਹਾਜ਼ਰ ਹੋ ਜਾ।
ਤਰਲੇ ਮੈਂ ਮਿੰਨਤਾਂ ਤੇਰੀਆਂ ਕਰਦੀ ਵੇ ਤੂੰ ਹਾਜ਼ਰ ਹੋ ਜਾ।
ਤਰਲੇ ਮੈਂ ਮਿੰਨਤਾਂ ਤੇਰੀਆਂ
ਕਰਦੀ ਵੇ ਤੂੰ ਹਾਜ਼ਰ ਹੋ ਜਾ।
ਤਰਲੇ ਮੈਂ ਮਿੰਨਤਾਂ ਤੇਰੀਆਂ ਕਰਦੀ ਵੇ ਤੂੰ ਹਾਜ਼ਰ ਹੋ ਜਾ।
ਤਰਲੇ ਮੈਂ ਮਿੰਨਤਾਂ ਤੇਰੀਆਂ ਕਰਦੀ ਵੇ ਤੂੰ
ਹਾਜ਼ਰ ਹੋ ਜਾ। ਬਾਬਾ ਜੀ ਦੇ ਨਾਂ ਤੇ ਬਹੁਤ ਸਾਰਾ ਮਾਣ। ਸੋ ਇੱਕ ਲਾਸਟ ਹਾਜ਼ਰੀ ਹੋਰ ਬਾਬਾ ਜੀ ਦੇ, ਛੋਟਾ ਜਿਹਾ, ਛੋਟਾ ਜਿਹਾ ਹੀ।
ਮੈਂ ਪਹਿਲਾਂ ਹੀ ਰਿਕੁਐਸਟ ਕੀਤੀ ਹੈ ਸਾਰੇ ਕਲਾਕਾਰਾਂ ਲਈ, ਕਿਉਂਕਿ ਇੱਧਰ ਲਖਵਿੰਦਰ ਭਾਜੀ ਵੀ ਪਹੁੰਚ ਗਏ ਔਰ ਬਿਟੀਆ ਪਹੁੰਚ ਗਏ, ਉਹਨਾਂ ਦੀ ਵੀ ਹਾਜ਼ਰੀ ਜ਼ਰੂਰੀ ਹੈ ਔਰ ਕਲਾਕਾਰ ਸਾਰੇ ਪਹੁੰਚ ਗਏ ਆ। ਆਪਾਂ ਥੋੜ੍ਹੀ ਜਿਹੀ ਸਟੇਜ ਲੇਟ ਸ਼ੁਰੂ ਹੋਈ ਹੈ ਤੇ ਇੱਕ ਮੈਂ ਬੇਨਤੀ ਕਰਾਂ ਕਿ ਜੇਕਰ ਬਾਬਿਆਂ ਦੇ ਨਾਮ ਵੀ ਤੁਸੀਂ ਅਨਾਉਂਸ ਕਰਦੇ, ਸਾਰਾ welcome ਵੀ ਕਲਾਕਾਰ ਨੇ ਕਰਤਾ, ਫਿਰ ਮੈਂ ਤੇ ਰਣਜੀਤ ਦੇ ਪਿੱਛੇ ਕੁਰਸੀ ਡਾਹ ਕੇ ਬਹਿ ਜਾਂਦੇ ਆ ਵੀ ਕੋਈ ਕੰਮ ਤਾਂ ਹੋਈ ਜਾ ਰਿਹਾ ਹੈ। ਗਾਣਾ ਗਾਓ ਤੁਸੀਂ, ਇਹ ਸਾਰੀਆਂ ਕਾਰਵਾਈਆਂ ਅਸੀਂ ਪਾ ਦੇਣੀਆਂ ਹੈ, ਕਿਉਂਕਿ ਇਸਤਕਬਾਲ ਕਰਨਾ ਬਣਦਾ ਹੈ, welcome ਕਰਨਾ ਬਣਦਾ ਹੈ, ਪਰ ਆਪਾਂ ਸਮਾਂ ਦੇਖੀਏ ਥੋੜ੍ਹਾ ਜਿਹਾ, ਜਿਸ ਤਰੀਕੇ ਨਾਲ ਸਟੇਜ ਵਧੀਆ ਤਰੀਕੇ ਨਾਲ ਭੁਗਤਾਨ ਕੀਤਾ ਜਾ ਸਕੇ। ਆਓ, ਇੱਕ ਰਚਨਾ ਇਹਨੂੰ ਥੋੜ੍ਹਾ ਜਿਹਾ ਅਸਥਾਈ ਅੰਤਰੇ ਨਾਲ ਹੀ ਆਪਾਂ ਹਾਜ਼ਰੀ ਦੇ ਦਿੰਦੇ ਹਾਂ ਔਰ ਉਸ ਤੋਂ ਉਪਰੰਤ ਜਿਵੇਂ ਜਿਵੇਂ ਇੱਧਰ ਦਰਬਾਰ ਵੱਲੋਂ ਹੁਕਮ ਹੋਏਗਾ, ਤਿਵੇਂ ਤਿਵੇਂ ਹਾਜ਼ਰੀ ਆਪਾਂ ਦੇਈ ਜਾਣੀ ਹੈ ਹਰ ਕਲਾਕਾਰ ਦੀ। ਸੋ ਆਓ ਜੀ KULJIT BAI ਜੀ, ਅਸਥਾਈ ਅੰਤਰੇ ਦੇ ਨਾਲ।
ਲਹਿਰੀ ਸਾਹਿਬ ਜੀ, ਬਹੁਤ ਸਾਰਾ ਮਾਣ। ਬਹੁਤ ਸਾਰਾ ਮਾਣ ਸਾਡੇ ਵੀਰ ਸ਼ਾਲੂ ਜੀ, ਉਹਨਾਂ ਵੱਲੋਂ ਬਾਬਾ ਜੀ ਦੇ ਨਾਂ ਤੇ, ਔਰ ਇਹ ਮਹਾਂਪੁਰਸ਼ਾਂ ਫਕੀਰਾਂ ਵੱਲੋਂ ਬਹੁਤ ਸਾਰਾ ਪਿਆਰ, ਬਹੁਤ ਸਾਰਾ ਇਨਾਮ ਨਜ਼ਰ ਇਨਾਇਤ। ਸੋਹਣਾ ਸਜਿਆ ਦਵਾਰਾ ਏ, ਅੱਜ ਰੋੜੀ ਪੀਰ ਦਾ ਜੀ, ਅੱਜ ਰੋੜੀ ਪੀਰ ਦਾ। ਠੀਕ ਹੈ। ਸੋਹਣਾ ਸਜਿਆ ਦਵਾਰਾ ਏ, ਅੱਜ ਰੋੜੀ ਪੀਰ ਦਾ ਜੀ, ਅੱਜ ਰੋੜੀ ਪੀਰ ਦਾ। ਮੈਂ ਤਾਂ ਹੋ ਗਿਆ ਦੀਵਾਨਾ ਜੀ, ਮੈਂ ਤਾਂ ਹੋ ਗਿਆ ਦੀਵਾਨਾ ਜੀ, ਅੱਜ ਰੋੜੀ ਪੀਰ ਦਾ ਜੀ, ਅੱਜ ਰੋੜੀ ਪੀਰ ਦਾ। 1, 2, 1, 2, 3, 4।
ਓ ਜੈ ਹੋ, ਆਹਾ, ਜੈ ਹੋ, ਜੈ ਹੋ।
ਸੋਹਣਾ ਸੱਜਿਆ ਦਵਾਰਾ ਹੈ,
ਪੀਰ ਦਾ ਜੀ ਅੱਜ ਸੋਹਣੇ ਪੀਰ ਦਾ,
ਉਹ ਸੋਹਣਾ ਸੱਜਿਆ ਦਵਾਰਾ ਹੈ।
ਜੀ ਅੱਜ ਸੋਹਣੇ ਪੀਰ ਦਾ, ਜੀ ਅੱਜ ਸੋਹਣੇ ਪੀਰ ਦਾ।
ਮੈਂ ਤਾਂ ਹੋ ਗਿਆ ਦੀਵਾਨਾ ਜੀ,
ਉਹ ਮੈਂ ਤਾਂ ਹੋ ਗਿਆ ਦੀਵਾਨਾ ਜੀ,
ਮੈਂ ਤਾਂ ਹੋ ਗਿਆ ਦੀਵਾਨਾ ਜੀ।
ਮੈਂ ਤਾਂ ਹੋ ਗਿਆ ਦੀਵਾਨਾ ਜੀ।
ਅੱਜ ਸੋਹਣੇ ਪੀਰ ਦਾ, ਮੈਂ ਅੱਜ ਸੋਹਣੇ ਪੀਰ ਦਾ। ਉਹ ਸੋਹਣਾ ਸੱਜਿਆ ਦਵਾਰਾ ਹੈ,
ਜੀ ਅੱਜ ਰੋੜੀ ਪੀਰ ਦਾ, ਜੀ ਅੱਜ ਰੋੜੀ ਪੀਰ ਦਾ,
ਸੋਹਣਾ ਸੱਜਿਆ ਦਵਾਰਾ ਹੈ।
ਜੀ ਅੱਜ ਰੋੜੀ ਪੀਰ ਦਾ, ਜੀ ਅੱਜ ਰੋੜੀ ਪੀਰ ਦਾ।
ਮੈਂ ਤਾਂ ਹੋ ਗਿਆ ਦੀਵਾਨਾ ਜੀ,
ਮੈਂ ਤਾਂ ਹੋ ਗਿਆ ਦੀਵਾਨਾ ਜੀ,
ਮੈਂ ਤਾਂ ਹੋ ਗਿਆ ਦੀਵਾਨਾ ਜੀ।
ਮੈਂ ਤਾਂ ਹੋ ਗਿਆ ਦੀਵਾਨਾ ਜੀ।
ਅੱਜ ਸੋਹਣੇ ਪੀਰ ਦਾ ਜੀ, ਅੱਜ ਸੋਹਣੇ ਪੀਰ ਦਾ। ਸੋਹਣਾ ਸੱਜਿਆ ਦਵਾਰਾ ਹੈ,
ਜੀ ਅੱਜ ਸੋਹਣੇ ਪੀਰ ਦਾ, ਜੀ ਅੱਜ ਰੋੜੀ ਪੀਰ ਦਾ,
ਓ ਸੱਜਿਆ ਦਵਾਰਾ ਹੈ। ਰਾਮੂਵਾਲ ਦੀਆਂ ਕਲੋਨੀਆਂ ਤੋਂ ਸੋਹਣਾ ਸੱਜਿਆ ਦਵਾਰਾ ਹੈ।
ਜੀ ਅੱਜ ਰੋੜੀ ਪੀਰ ਦਾ, ਜੀ ਅੱਜ ਰੋੜੀ ਪੀਰ ਦਾ,
ਅੱਜ ਸੋਹਣੇ ਪੀਰ ਦਾ ਜੀ, ਅੱਜ ਸੋਹਣੇ ਪੀਰ ਦਾ।
ਜੀ ਅੱਜ ਰੋੜੀ ਪੀਰ ਦਾ, ਜੀ ਅੱਜ ਰੋੜੀ। ਜੈ ਹੋ, ਜੈ ਹੋ, ਜੈ ਹੋ।
ਜਿਹਨੇ ਜਿਹਨੇ ਦੁਨੀਆ ਇਹਦੇ ਨਾਂ ਤੇ ਲਾਈ ਏ, ਨਾਂ ਤੇ ਲਾਈ ਏ,
ਜੀ ਨਾ ਤੇ ਲਾਈਏ,
ਉਹਨੂੰ ਥੋੜ ਕਦੇ ਕਿਸੇ ਚੀਜ਼ ਦੀ ਨਾ ਆਈ ਏ।
ਚੀਜ਼ ਦੀ ਨਾ ਆਈਏ, ਕਿਸੇ ਚੀਜ਼ ਦੀ ਨਾ ਆਈਏ।
ਜਿਹਨੇ ਜਿਹਨੇ ਦੁਨੀਆ ਜੀ ਇਹਦੇ ਨਾਂ ਤੇ ਲਾਈ ਏ, ਉਹਨੂੰ ਥੋੜ ਕਦੇ ਕਿਸੇ ਚੀਜ਼ ਦੀ ਨਾ ਆਈ ਏ, ਉਹਨੂੰ ਥੋੜ ਕਦੇ ਕਿਸੇ ਚੀਜ਼ ਦੀ ਨਾ ਆਈ ਏ,
ਲੋੜ ਕਦੇ ਕਿਸੇ ਚੀਜ਼ ਦੀ ਨਾ ਆਈਏ, ਉਹਨੂੰ ਲੋੜ ਕਿਸੇ ਚੀਜ਼ ਦੀ ਨਾ ਆਈਏ,
ਉਹਨੂੰ ਥੋੜ ਕਦੇ ਕਿਸੇ ਚੀਜ਼ ਦੀ ਨਾ ਆਈ ਏ, ਉਹਨੂੰ ਥੋੜ ਕਦੇ ਕਿਸੇ।
ਉਹਨੂੰ ਥੋੜ ਕਦੇ ਕਦੇ ਚੀਜ਼ ਦੀ ਨਾ ਆਈਏ।
ਇਹ ਕਦਰ ਜ਼ਰੂਰ ਕਰਦਾ,
ਮੈਂ ਕਦਰ ਜ਼ਰੂਰ ਕਰਦਾ,
ਇਹ ਕਦਰ ਜ਼ਰੂਰ ਕਰਦਾ, ਜਿੰਨਿਆਂ ਨੂੰ ਡੁੱਲੇ ਨੀਰ ਦਾ, ਜਿੰਨਿਆਂ ਨੂੰ ਡੁੱਲੇ ਨੀਰ ਦਾ।
ਕਦਰ ਜ਼ਰੂਰ ਕਰਦਾ।
ਸੋਹਣਾ ਸੱਜਿਆ ਦਵਾਰਾ ਹੈ,
ਅੱਜ ਰੋੜੀ ਪੀਰ ਦਾ, ਜੀ ਅੱਜ ਰੋੜੀ ਪੀਰ ਦਾ,
ਸੋਹਣਾ ਸੱਜਿਆ ਦਵਾਰਾ ਹੈ।
ਜੀ ਅੱਜ ਰੋੜੀ ਪੀਰ ਦਾ, ਜੀ ਅੱਜ ਰੋੜੀ ਪੀਰ ਦਾ।
ਮੈਂ ਤਾਂ ਹੋ ਗਿਆ ਦੀਵਾਨਾ ਜੀ,
ਮੈਂ ਤਾਂ ਹੋ ਗਿਆ ਦੀਵਾਨਾ ਜੀ,
ਮੈਂ ਤਾਂ ਹੋ ਗਿਆ ਦੀਵਾਨਾ ਜੀ।
ਮੈਂ ਤਾਂ ਹੋ ਗਿਆ ਦੀਵਾਨਾ ਜੀ।
ਓਏ ਅੱਜ ਰੋੜੀ ਪੀਰ ਦਾ ਜੀ, ਅੱਜ ਰੋੜੀ ਪੀਰ ਦਾ। ਸੋਹਣਾ ਸੱਜਿਆ ਦਵਾਰਾ ਹੈ,
ਜੀ ਅੱਜ ਰੋੜੀ ਪੀਰ ਦਾ, ਜੀ ਅੱਜ ਰੋੜੀ ਪੀਰ ਦਾ,
ਸੋਹਣਾ ਸੱਜਿਆ ਦਵਾਰਾ ਹੈ, ਅੱਜ ਰੋੜੀ ਪੀਰ ਦਾ।
ਜੀ ਅੱਜ ਰੋੜੀ ਪੀਰ ਦਾ, ਜੀ ਅੱਜ ਰੋੜੀ ਪੀਰ ਦਾ।
ਕੁਲਜੀਤ ਨੇ ਅੱਜ ਸੋਚਿਆ ਹੋਇਆ ਵੀ ਸਾਰਿਆਂ ਨੂੰ ਮੈਂ ਹੀ ਲੁੱਟ ਕੇ ਲਿਜਾਣਾ, ਬਾਕੀ ਕਿਸੇ ਦੀ ਵਾਰੀ ਨਾ ਆਵੇ। ਇਹ ਸਾਰੇ ਉਮੀਦ ਤੇ ਬੈਠੇ ਆ। ਸੋ ਸਾਡੇ ਦਰਮਿਆਨ ਬਹੁਤ ਸਾਰੇ ਕਲਾਕਾਰ ਜਿਹੜੇ ਕਿ ਇਸ ਦਰਬਾਰ ਦੇ ਦਰਬਾਰੀ ਗਾਇਕ ਹੋਏ ਨੇ। ਮੈਂ ਇੱਕ ਵਾਰ ਲਿਸਟ ਸਾਰੀ ਬੋਲ ਦਵਾਂ। ਪ੍ਰੀਤ ਕੰਠ ਜੀ, ਸੰਦੀਪ ਗਰੇਵਾਲ, ਰੇਸ਼ਮ ਰਤਨਾ ਜੀ ਸਵਰਗਵਾਸੀ ਔਰ ਉਹਨਾਂ ਦੇ ਜੀਵਨ ਸਾਥੀ ਲਖਵੀਰ ਲੱਖੀ ਜੀ ਬਹੁਤ ਪੁਰਾਣੇ ਸਮੇਂ ਤੋਂ ਇੱਥੇ ਆ ਰਹੇ ਨੇ। ਖਾਨ ਯੋਗਰਾਜ, ਸੁਖਦੇਵ ਤੇਜੀ ਜੀ, ਮੰਗੀ ਹੰਸ, ਤੀਰਥ ਕੌਰ ਗਿੱਲ, ਸੌਰਵ ਸੱਭਰਵਾਲ, ਸੁਖਵਿੰਦਰ ਸਹੋਤਾ ਜੀ, ਅਰਸ਼ ਭਗਾਣੀਆਂ ਜੀ, ਗੁਰਮੇਲ ਭਗਾਣੀਆਂ ਜੀ ਸਾਡੇ ਬਹੁਤ ਅਜ਼ੀਜ਼ ਮਿੱਤਰ ਨੇ, ਬਹੁਤ ਅੱਛੇ ਸੁਰੀਲੇ ਫਨਕਾਰ ਨੇ। ਗੁਰਮੇਲ ਭਗਾਣੀਆਂ ਜੀ ਦਾ ਉਚੇਚੇ ਤੌਰ ਤੇ ਇਸਤਕਬਾਲ। ਔਰ ਸੌਰਵ, ਸਾਡਾ ਬੇਟਾ ਸੌਰਵ ਜਾਨੋ, ਆ ਕੀ ਹੋ ਗਿਆ?